ਰਘਬੀਰ ਸਿੰਘ, ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਰਘਬੀਰ ਸਿੰਘ, ਉਹਨਾਂ ਨੇ ਸਪਸ਼ਟ ਲਫ਼ਜ਼ਾਂ 'ਚ ਅਕਾਲੀ ਦਲ ਨੂੰ, ਸੁਖਬੀਰ ਬਾਦਲ ਦਲ ਨੂੰ, ਸ਼੍ਰੋਮਣੀ ਅਕਾਲੀ ਦਲ ਬਾਦਲ ਧਿਰ ਦੀ ਲੀਡਰਸ਼ਿਪ ਨੂੰ, ਉਹਨਾਂ ਦੀ ਵਰਕਿੰਗ ਕਮੇਟੀ ਨੂੰ ਸਪਸ਼ਟ ਬੋਲਾਂ ਦੇ ਵਿੱਚ, ਸਪਸ਼ਟ ਸ਼ਬਦਾਂ ਦੇ ਵਿੱਚ ਨਿਰਦੇਸ਼ ਦਿੱਤੇ ਨੇ ਕਿ ਸ਼੍ਰੀ ਅਕਾਲ ਤਖਤ ਸਾਹਿਬ ਦੇ ਹੁਕਮ ਤਾਂ ਮੰਨਣੇ ਪੈਣਗੇ। ਸ਼੍ਰੀ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਦੋ ਦਸੰਬਰ ਨੂੰ ਜੋ ਹੁਕਮਨਾਮੇ ਜਾਰੀ ਹੋਏ, ਉਸ ਅਨੁਸਾਰ ਤੁਹਾਨੂੰ ਆਪਣੇ ਅਸਤੀਫੇ ਦੇ ਕੇ ਪ੍ਰਵਾਨ ਕਰਕੇ ਜਾਣਕਾਰੀ ਤਾਂ ਦੇਣੀ। ਸੁਖਬੀਰ ਸਿੰਘ ਬਾਦਲ ਨੂੰ ਤੇ ਉਹਨਾਂ ਦੇ ਨਾਲ ਦੀ ਲੀਡਰਸ਼ਿਪ ਨੂੰ ਸ਼੍ਰੀ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਦੋ ਦਸੰਬਰ ਨੂੰ ਉਹਨਾਂ ਵੱਲੋਂ ਕਬੂਲੇ ਗਏ ਗੁਨਾਹਾਂ ਦੇ ਹਵਾਲੇ ਨਾਲ ਸੇਵਾ ਲਾਈ ਗਈ। ਉਹ ਸੇਵਾ ਦੇ ਵਿੱਚ ਧਾਰਮਿਕ ਸੇਵਾ, ਰਾਜਨੀਤਿਕ ਸੇਵਾ, ਜਿਹਦੇ ਵਿੱਚੋਂ ਧਾਰਮਿਕ ਸੇਵਾ ਪੂਰੀ ਕਰਨ ਤੋਂ ਬਾਅਦ ਸੁਖਬੀਰ ਬਾਦਲ ਤੇ ਉਹਦੀ ਧਿਰ ਰਾਜਨੀਤਿਕ ਫੈਸਲਿਆਂ ਨੂੰ ਮੰਨਣ ਤੋਂ ਬਹਾਨੇ ਦਰ ਬਹਾਨੇ ਲਾ ਕੇ ਬਚਦੀ ਨਜ਼ਰ ਆਈ ਤੇ ਵਕਫਾ ਹੁਣ ਨਵੇਂ ਸਾਲ 'ਚ ਦਾਖਲ ਹੋ ਗਿਆ, ਜਿਸ ਤਰ੍ਹਾਂ ਅਕਾਲੀ ਦਲ ਇਸ ਮਸਲੇ ਤੋਂ ਕਿਨਾਰਾ ਕਰਦਾ ਰਿਹਾ। ਸ਼੍ਰੀ ਅਕਾਲ ਤਖਤ ਸਾਹਿਬ ਤੋਂ ਕਿਹਾ ਗਿਆ ਕਿ ਸੱਤ ਮੈਂਬਰੀ ਕਮੇਟੀ, ਸੱਤ ਮੈਂਬਰੀ ਕਮੇਟੀ ਦੇ ਹਵਾਲੇ ਨਾਲ ਇਹ ਪ੍ਰਵਾਨ ਕਰਨਾ ਹੋਏਗਾ ਕਿ ਜੀ ਨਵੀਂ ਮੈਂਬਰਸ਼ਿਪ ਸ਼ੁਰੂ ਹੋਏਗੀ। ਇਸੇ ਤਰ੍ਹਾਂ ਇਹ ਹੁਕਮ ਕਿ ਅਕਾਲੀ ਦਲ ਸੁਖਬੀਰ ਬਾਦਲ ਤੇ ਹੋਰਨਾਂ ਦੇ ਅਸਤੀਫੇ ਵਰਕਿੰਗ ਕਮੇਟੀ ਪ੍ਰਵਾਨ ਕਰਕੇ ਸੂਚਿਤ ਕਰੇ। ਇਹਨਾਂ ਮਸਲਿਆਂ ਤੇ ਅਕਾਲੀ ਦਲ ਜਦੋਂ ਕਿਨਾਰਾ ਕਰਦਾ ਨਜ਼ਰ ਆਇਆ ਤੇ ਸਭ ਦੀਆਂ ਨਜ਼ਰਾਂ ਸਿੰਘ ਸਾਹਿਬ ਗਿਆਨੀ ਰਘਬੀਰ ਸਿੰਘ ਤੇ ਸੀਗੀਆਂ ਕਿ ਉਹ ਕਾਫੀ ਦੇਰ ਤੋਂ ਚੁੱਪ ਨਜ਼ਰ ਆ ਰਹੇ ਸੀ। ਉਹਨਾਂ ਦੀ ਚੁੱਪੀ ਤੇ ਕਈ ਸਵਾਲ ਖੜੇ ਕਰਨ ਦੀਆਂ ਕੋਸ਼ਿਸ਼ਾਂ ਕੀਤੀਆਂ ਗਈਆਂ, ਪਰ ਦਸਮ ਪਾਤਸ਼ਾਹੀ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਪ੍ਰਕਾਸ਼ ਪੁਰਬ ਮੌਕੇ ਜਥੇਦਾਰ ਗਿਆਨੀ ਰਘਬੀਰ ਸਿੰਘ ਜਦੋਂ ਮੀਡੀਆ ਦੇ ਰੂਬਰੂ ਹੋਏ, ਮੀਡੀਆ ਨੂੰ ਮੁਖਾਤਬ ਹੋਏ, ਤਦ ਉਹਨਾਂ ਨੇ ਕਿਸਾਨ ਆਗੂ ਜਗਜੀਤ ਸਿੰਘ ਡੱਲੇਵਾਲ ਦੀ ਸਿਹਤ ਦਾ ਫਿਕਰ ਪ੍ਰਗਟਾਇਆ। ਉਹਨਾਂ ਨੇ ਕੇਂਦਰ ਸਰਕਾਰ ਨੂੰ ਤਾੜਨਾ ਕੀਤੀ ਕਿ ਵੀ ਇੰਜ ਨਹੀਂ ਕਰੀਦਾ, ਤੁਸੀਂ ਆ ਕੇ ਗੱਲ ਕਰੋ, ਤੁਹਾਨੂੰ ਗੱਲ ਕਰਨੀ ਚਾਹੀਦੀ ਹੈ, ਇਸ ਮਸਲੇ ਦਾ ਹੱਲ ਕਰਨਾ ਚਾਹੀਦਾ ਹੈ। ਫਿਰ ਸਿੰਘ ਸਾਹਿਬ ਗਿਆਨੀ ਰਘਬੀਰ ਸਿੰਘ ਹੋਰੀ, ਪ੍ਰੋਫੈਸਰ ਸਿੰਘ ਸਾਹਿਬ ਗਿਆਨੀ ਰਘਬੀਰ ਸਿੰਘ ਹੋਰੀ ਫਿਰ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਦੇ ਮਾਮਲੇ ਦੇ ਵਿੱਚ ਸਾਹਮਣੇ ਆਏ। ਉਹਨਾਂ ਨੇ ਉਸ ਮਾਮਲੇ ਤੇ ਵੀ ਸਪਸ਼ਟ ਟਿੱਪਣੀ ਕੀਤੀ ਕਿ ਗਿਆਨੀ ਹਰਪ੍ਰੀਤ ਸਿੰਘ ਵਾਲਾ ਮਾਮਲਾ ਤਾਂ ਇੱਕ ਤਰ੍ਹਾਂ ਨਾਲ ਹੁਣ ਮੁੱਕ ਗਿਆ, ਸ਼੍ਰੋਮਣੀ ਕਮੇਟੀ ਉਹਨੂੰ ਬੇਲੋੜਾ ਵਾਧਾ ਨਾ ਦੇਵੇ। ਗਿਆਨੀ ਹਰਪ੍ਰੀਤ ਸਿੰਘ ਦੇ ਮਾਮਲੇ ਤੇ ਉਹ ਕਹਿੰਦੇ ਮੈਂ ਸਪਸ਼ਟ ਸ਼ਬਦਾਂ 'ਚ ਸ਼੍ਰੋਮਣੀ ਕਮੇਟੀ ਨੂੰ ਕਿਹਾ ਸੀ ਕਿ ਤੁਸੀਂ ਇਹ ਮਾਮਲਾ ਨਹੀਂ ਬਾਚ ਸਕਦੇ, ਮਾਮਲਾ ਅਕਾਲ ਤਖਤ ਸਾਹਿਬ ਦੇ ਅਧਿਕਾਰ ਖੇਤਰ 'ਚ ਆਉਂਦਾ ਹੈ, ਤੁਸੀਂ ਇਹ ਪੂਰਾ ਮਾਮਲਾ ਸਾਨੂੰ ਸੌਂਪ ਦਿਓ, ਅਸੀਂ ਇਹਦੇ ਤੇ ਅਗਾਂਹ ਵਧਾਂਗੇ, ਅਸੀਂ ਦੇਖਾਂਗੇ ਇਹ ਸ਼ਿਕਾਇਤ ਦੇ ਆਧਾਰ ਤੇ ਕਾਰਵਾਈ ਕਰਨੀ ਹੈ, ਜਾਂਚ ਕਰਨੀ ਹੈ, ਨਹੀਂ ਕਰਨੀ ਹੈ, ਕੀ ਕਰਨਾ। ਪਰ ਨਾਲ ਹੀ ਗਿਆਨੀ ਰਘਬੀਰ ਸਿੰਘ ਨੇ ਇਹ ਵੀ ਸਪਸ਼ਟ ਕਰ ਦਿੱਤਾ ਕਿ ਜਦੋਂ ਗਿਆਨੀ ਹਰਪ੍ਰੀਤ ਸਿੰਘ ਹੋਰੀ ਪੰਜ ਸਿੰਘ ਪੰਜ ਪਿਆਰਿਆਂ ਦੇ ਮੂਹਰੇ ਪੇਸ਼ ਹੋ ਕੇ ਆਪਣਾ ਪੱਖ ਰੱਖ ਚੁੱਕੇ ਨੇ, ਆਪਣੀ ਸਪਸ਼ਟਤਾ ਰੱਖ ਚੁੱਕੇ ਨੇ, ਫਿਰ ਤਾਂ ਹੁਣ ਇਸ ਜਾਂਚ ਦੀ ਵੀ ਕੋਈ ਲੋੜ ਨਹੀਂ ਰਹਿ ਗਈ। ਸੋ ਜਿਹੜੀਆਂ ਧਿਰਾਂ ਨਿਗਾਹ ਰੱਖ ਰਹੀਆਂ ਸੀ ਗਿਆਨੀ ਰਘੁਵੀਰ ਸਿੰਘ ਹੋਰਾਂ ਉੱਤੇ, ਉਹਨਾਂ ਨੂੰ ਉਹਨਾਂ ਨੇ ਸਪਸ਼ਟ ਜਵਾਬ ਦਿੱਤਾ ਕਿ ਆਹ ਲਓ ਭਾਈ, ਮੈਨੂੰ ਕਿਸਾਨੀ ਦਾ ਵੀ ਫਿਕਰ ਹੈ, ਮੈਂ ਕੇਂਦਰ ਨੂੰ ਨਿਰਦੇਸ਼ ਕਰ ਰਿਹਾ, ਗਿਆਨੀ ਹਰਪ੍ਰੀਤ ਸਿੰਘ ਮਾਮਲੇ ਤੇ ਮੇਰੀ ਇਹ ਸਪਸ਼ਟ ਹੈ। ਤੇ ਨਾਲ ਹੀ ਨਰਾਇਣ ਸਿੰਘ ਚੌੜਾ ਮਾਮਲੇ 'ਚ ਜਿਹੜੀ ਉਹਦੀ ਪੱਗ ਲਾਹੀ ਗਈ, ਉਸ ਮਾਮਲੇ 'ਚ ਵੀ ਜਥੇਦਾਰ ਸਾਹਿਬ ਨੇ ਸਪਸ਼ਟ ਕਿਹਾ ਕਿ ਵੀ ਉਸ ਵਿਅਕਤੀ ਦਾ ਜਿਹਨੇ ਪੱਗ ਲਾਹੀ ਸੀ, ਉਸ ਨੇ ਲਿਖਤੀ ਮਾਫੀਨਾਮਾ ਪੇਸ਼ ਕੀਤਾ ਹੈ, ਲਿਖਤੀ ਮਾਫੀ ਮੰਗੀ ਹੈ, ਪਰ ਜੋ ਕੁਝ ਤੱਥ ਸੱਚ ਸਾਹਮਣੇ ਆਇਆ ਉਹਦੇ ਵਿੱਚ ਸਪਸ਼ਟ ਦਿਖਦਾ ਹੈ ਕਿ ਅਣਗਹਿਲੀ ਦੇ ਵਿੱਚ, ਕੁਤਾਹੀ ਦੇ ਵਿੱਚ, ਅਣਜਾਣਪਣੇ 'ਚ, ਕੋਈ ਖਿੱਚ ਧੂਹ ਦੇ ਵਿੱਚ ਇਹ ਪੱਗ ਨਹੀਂ ਉਤਰੀ, ਇਹ ਤਾਂ ਜਾਣ ਬੁੱਝ ਕੇ ਉਤਾਰੀ ਗਈ ਹੈ। ਇਸ ਲਈ ਉਹਦਾ ਮਾਫੀਨਾਮਾ ਸਾਡੇ ਕੋਲ ਪਹੁੰਚ ਗਿਆ, ਹੁਣ ਅਸੀਂ ਫੈਸਲਾ ਕਰਾਂਗੇ ਕਿ ਉਹ ਪ੍ਰਵਾਨ ਕਰਨਾ ਨਹੀਂ ਕਰਨਾ, ਉਹਦੇ ਤੇ ਕਿਵੇਂ ਅੱਗੇ ਵਧਣਾ। ਸੋ ਇਹ ਵੀ ਸਾਡੇ ਵਿਚਾਰ ਦੇ ਨੇ। ਇਸ ਤੋਂ ਅਗਾਂਹ ਵਧਦਿਆਂ ਗਿਆਨੀ ਰਘੁਵੀਰ ਸਿੰਘ ਨੇ ਕਿਹਾ ਕਿ ਸੁਖਬੀਰ ਬਾਦਲ ਨੂੰ ਤੇ ਸ਼੍ਰੋਮਣੀ ਅਕਾਲੀ ਦਲ ਨੂੰ ਦੋ ਦਸੰਬਰ ਵਾਲੇ ਫੈਸਲੇ ਤਾਂ ਮੰਨਣੇ ਹੀ ਪੈਣੇ ਆ। ਮਤਲਬ ਵਰਕਿੰਗ ਕਮੇਟੀ ਦੀ ਬੈਠਕ ਇਹ ਜੀ ਹਜੇ ਧਾਰਮਿਕ ਸੇਵਾ ਚੱਲਦੀ ਹੈ ਜੀ, ਇਸ ਲਈ ਅਸੀਂ ਨਹੀਂ ਕਰ ਸਕਦੇ। ਕੋਰ ਕਮੇਟੀ ਦੀ ਬੈਠਕ ਕਰ ਸਕਦੇ ਹਾਂ, ਪਰ ਵਰਕਿੰਗ ਕਮੇਟੀ ਦੀ ਨਹੀਂ ਕੀਤੀ। ਫਿਰ ਜੀ ਹੁਣ ਪੰਦਰਵਾੜਾ ਆ ਗਿਆ, ਅਸੀਂ ਪੰਦਰਵਾੜੇ ਦੇ ਵਿੱਚ ਨਹੀਂ ਫੈਸਲਾ ਕਰ ਸਕਦੇ ਜੀ, ਇਸ ਤੋਂ ਬਾਅਦ ਸਾਨੂੰ ਸਮਾਂ ਦਿੱਤਾ ਜਾਵੇ। ਜਨਵਰੀ ਦੇ ਪਹਿਲੇ ਹਫ਼ਤੇ ਕਰਾਂਗੇ, ਜਨਵਰੀ ਦਾ ਪਹਿਲਾ ਹਫ਼ਤਾ ਵੀ ਲਗਭਗ ਬੀਤ ਗਿਆ। ਸੋ ਲਗਾਤਾਰ ਇਹ ਸਮਾਂ ਟਲਦਾ ਰਿਹਾ ਤੇ ਇਸ ਟਲਦੇ ਸਮੇਂ ਦੇ ਵਿੱਚ ਸਭ ਦੇ ਮਨਾਂ 'ਚ ਇਹ ਸਵਾਲ ਵੀ ਪੈਦਾ ਹੋਣ ਲੱਗ ਪਿਆ ਕਿ ਕਿਤੇ ਗਿਆਨੀ ਰਘੁਵੀਰ ਸਿੰਘ ਹੋਰੀ ਆਪਣੇ ਸੁਣਾਏ ਫੈਸਲਿਆਂ ਤੋਂ ਪਿਛਾਂ ਤਾਂ ਨਹੀਂ ਹਟ ਗਏ, ਉਹ ਮੁੜ ਕੇ ਅਕਾਲੀ ਦਲ ਦੇ ਦਬਾਅ ਹੇਠ ਤਾਂ ਨਹੀਂ ਆ ਗਏ। ਸੋ ਉਹਨਾਂ ਨੇ ਦਸਮ ਪਾਤਸ਼ਾਹੀ ਦੇ ਪ੍ਰਕਾਸ਼ ਦਿਹਾੜੇ ਮੌਕੇ ਸਪਸ਼ਟ ਕਰ ਦਿੱਤਾ ਕਿ ਅਜਿਹਾ ਕੁਝ ਨਹੀਂ ਹੈ। ਸਾਡੇ ਸਪਸ਼ਟ ਨਿਰਦੇਸ਼ ਨੇ ਸੁਖਬੀਰ ਸਿੰਘ ਬਾਦਲ ਨੂੰ ਕਿ ਉਹਨਾਂ ਨੂੰ, ਅਕਾਲੀ ਦਲ ਨੂੰ ਅਕਾਲ ਤਖਤ ਸਾਹਿਬ ਦੇ ਹੁਕਮਾਂ ਦੀ ਪਾਲਣਾ ਕਰਨੀ ਪਏਗੀ, ਕਰਨੀ ਚਾਹੀਦੀ ਹੈ। ਪੰਜ ਸਿੰਘ ਸਾਹਿਬਾਨ ਦਾ ਫੈਸਲਾ ਮੰਨਣਾ ਪਏਗਾ, ਮੰਨਣਾ ਚਾਹੀਦਾ। ਅਸਤੀਫੇ ਪ੍ਰਵਾਨ ਕਰਕੇ ਸਾਨੂੰ ਸੂਚਿਤ ਕਰ ਰਿਹਾ ਜਾਣਾ ਚਾਹੀਦਾ। ਸੋ ਇਸ ਲਈ ਕਹਿੰਦੇ ਕਿ ਸਾਡੀ ਸਪਸ਼ਟ ਦਿਸ਼ਾ ਨਿਰਦੇਸ਼ ਹੈ ਕਿ ਇਸ ਮਸਲੇ ਤੇ ਅਗਾਂਹ ਵਧੋ। ਸੋ ਉਹਨਾਂ ਦੀ ਸਪਸ਼ਟਤਾ ਨੇ ਇੱਕ ਵਾਰ ਫੇਰ ਗੇਂਦ ਅਕਾਲੀ ਦਲ ਬਾਦਲ ਦੇ ਪਾਲੇ 'ਚ ਲਿਆ ਰੱਖੀ ਹੈ। ਹੁਣ ਵਾਰੀ ਫਿਰ ਸੁਖਬੀਰ ਬਾਦਲ ਤੇ ਉਹਨਾਂ ਦੇ ਸਾਥੀਆਂ ਦੀ ਹੈ ਕਿ ਹੁਣ ਉਹ ਕਿਹੜਾ ਨਵਾਂ ਪੈਂਤੜਾ ਅਪਣਾਉਂਦੇ ਆ, ਕਿਹੜਾ ਨਵਾਂ ਰਾਹ ਅਖਤਿਆਰ ਕਰਦੇ ਆ। ਕਿਉਂਕਿ ਇਹਦਾ ਦੂਸਰਾ ਪੱਖ ਹੈ ਕਿ ਸੁਖਬੀਰ ਸਿੰਘ ਬਾਦਲ ਹੁਣ ਖੁੱਲ੍ਹੇਆਮ ਕਹਿਣ ਲੱਗੇ ਨੇ ਕਿ ਮੈਂ ਤਾਂ ਕੋਈ ਗੁਨਾਹ ਕੀਤਾ ਹੀ ਨਹੀਂ, ਮੇਰੀ ਸਰਕਾਰ ਨੇ ਤਾਂ ਕੋਈ ਗੁਨਾਹ ਕੀਤਾ ਹੀ ਨਹੀਂ, ਮੈਂ ਤਾਂ ਬਹਿਬਲ ਕਲਾਂ ਬਰਗਾੜੀ ਗੋਲੀ ਕਾਂਡ ਦੇ ਸਮੇਂ ਇੱਥੇ ਹੈ ਹੀ ਨਹੀਂ ਸੀ, ਸਾਡੇ ਤਾਂ ਗੁਨਾਹ ਥੋਪੇ ਗਏ ਨੇ, ਮੈਂ ਤਾਂ ਇਹ ਮਸਲਾ ਨਿਬੇੜਨ ਦੇ ਲਈ ਸਾਰਾ ਕੁਝ ਆਪਣੀ ਝੋਲੀ ਪਵਾਇਆ, ਮੈਂ ਤਾਂ ਗੁਨਾਹ ਆਪਣੀ ਝੋਲੀ ਇਸ ਲਈ ਪਵਾਏ ਨੇ ਕਿ ਮਸਲਾ ਖਤਮ ਹੋ ਜਾਵੇ।
ਸੁਖਬੀਰ ਸਿੰਘ ਬਾਦਲ, ਉਪ ਮੁੱਖ ਮੰਤਰੀ ਪੰਜਾਬ, ਤੇ ਪੰਜਾਬ ਦੇ ਵਿੱਚ ਬੇਅਦਬੀਆਂ ਦੀ ਘਟਨਾ ਦੌਰਾਨ ਬਹਿਬਲ ਕਲਾਂ ਬਰਗਾੜੀ ਕਾਂਡ, ਕੋਈ ਨਹੀਂ ਕਹਿੰਦਾ ਕਿ ਸੁਖਬੀਰ ਬਾਦਲ ਨੇ ਗੋਲੀਆਂ ਚਲਾਈਆਂ, ਕੋਈ ਨਹੀਂ ਕਹਿੰਦਾ ਕਿ ਸੁਖਬੀਰ ਬਾਦਲ ਨੇ ਆਪ ਆ ਕੇ ਉੱਥੇ ਬਾਰਡਰ ਤੇ ਖੜ੍ਹ ਕੇ ਗੋਲੀਆਂ ਚਲਾਉਣ ਦਾ ਹੁਕਮ ਦਿੱਤਾ, ਪਰ ਸਰਕਾਰ ਉਹਨਾਂ ਦੀ ਸੀ। ਹੁਕਮ ਦੇਣ ਲਈ ਤੁਹਾਨੂੰ ਉੱਥੇ ਆਉਣ ਦੀ ਲੋੜ ਨਹੀਂ ਸੀ, ਗੋਲੀਆਂ ਚਲਾਉਣ ਲਈ ਤੁਹਾਨੂੰ ਆਪਣੇ ਹੱਥਾਂ 'ਚ ਹਥਿਆਰ ਫੜਨ ਦੀ ਲੋੜ ਨਹੀਂ ਸੀ। ਕੀ ਗ੍ਰਹਿ ਵਿਭਾਗ ਦੇ ਮੁਖੀ ਹੋਣ ਦੇ ਨਾਤੇ, ਗ੍ਰਹਿ ਮੰਤਰੀ ਹੋਣ ਦੇ ਨਾਤੇ, ਪੰਜਾਬ ਦੇ ਉਪ ਮੁੱਖ ਮੰਤਰੀ ਹੋਣ ਦੇ ਨਾਤੇ ਤੁਹਾਨੂੰ ਪਤਾ ਹੀ ਨਹੀਂਗਾ ਕਿ ਤੁਹਾਡੀ ਪੁਲਿਸ ਕੀ ਕਰ ਰਹੀ ਹੈ? ਫਿਰ ਐਫ ਆਈ ਆਰ ਦੇ ਵਿੱਚ ਅਣਪਛਾਤੀ ਪੁਲਿਸ, ਅਣਪਛਾਤੀ ਵਰਦੀ, ਅਣਪਛਾਤੀ ਹੈ ਗੋਲੀਆਂ, ਅਣਪਛਾਤੀਆਂ ਰਫਲਾਂ, ਅਣਪਛਾਤੇ ਹਥਿਆਰ, ਇਹ ਕਿੱਥੋਂ ਆਇਆ? ਤੇ ਹੁਣ ਤੁਸੀਂ ਕਹਿੰਦੇ ਹੋ ਮੈਂ ਇੱਥੇ ਨਹੀਂ ਸੀ। ਹੁਕਮ ਦੇਣ ਲਈ ਇੱਥੇ ਹੋਣਾ ਜ਼ਰੂਰੀ ਨਹੀਂ ਜਨਾਬ। ਤੇ ਜੇ ਤੁਸੀਂ ਹੁਕਮ ਨਹੀਂ ਦਿੱਤੇ ਤਾਂ ਫਿਰ ਕਿਹਦੇ ਹੁਕਮਾਂ ਤੇ ਚੱਲੀਆਂ ਤੁਸੀਂ ਸਪਸ਼ਟ ਨਹੀਂ ਕਰ ਪਾਏ। ਇਹ ਸਾਰੇ ਸਵਾਲ ਸੁਖਬੀਰ ਬਾਦਲ ਦੀ ਝੋਲੀ 'ਚ ਪਏ ਨੇ। ਤੁਸੀਂ ਅਕਾਲ ਤਖਤ ਸਾਹਿਬ ਦੇ ਸਾਹਮਣੇ ਖਲੋ ਕੇ ਹਾਂਜੀ ਹਾਂਜੀ ਕਹਿ ਕੇ ਗੁਨਾਹ ਕਬੂਲੇ ਨੇ, ਪਰ ਤੁਸੀਂ ਇਹਨਾਂ ਗੁਨਾਹਾਂ ਤੋਂ ਭੱਜਦੇ ਉਸ ਸਮੇਂ ਵੀ ਨਜ਼ਰ ਆਏ ਜਦੋਂ ਤੁਹਾਨੂੰ ਤਨਖਾਹੀਆ ਕਰਾਰ ਦਿੱਤਾ ਗਿਆ, ਪਰ ਤਨਖਾਹ ਜੇ ਨਹੀਂ ਲੱਗੀ, ਤੁਸੀਂ ਚਿੱਠੀ ਲਿਖੀ ਹੈ। ਫਿਰ ਉਸ ਚਿੱਠੀ ਦੇ ਵਿੱਚ ਤੁਸੀਂ ਇਹ ਕਿਹਾ ਕਿ ਜੀ ਸਾਡੇ ਤਾਂ ਕੂੜ ਪ੍ਰਚਾਰ ਹੈ, ਸਾਡੇ ਖਿਲਾਫ ਭੰਡੀ ਪ੍ਰਚਾਰ ਹੈ, ਸਾਨੂੰ ਬਦਨਾਮ ਕੀਤਾ ਜਾ ਰਿਹਾ ਹੈ, ਪਰ ਮੈਂ ਸੱਚਾ ਸਿੱਖ ਹਾਂ, ਇਸ ਲਈ ਮੈਂ ਗੁਰੂ ਦਾ ਸੇਵਾਦਾਰ ਹਾਂ, ਇਸ ਲਈ ਮੈਂ ਕਬੂਲ ਕਰਦਾ। ਫਿਰ ਤੁਸੀਂ ਤੀਸਰੀ ਚਿੱਠੀ ਤਿੰਨ ਅੱਖਰਾਂ ਦੀ ਲਿਖੀ ਕਿ ਨਹੀਂ ਜੀ ਛੇਤੀ ਕਰੋ, ਸਾਨੂੰ ਤਨਖਾਹ ਲਾਓ। ਆਖਰ ਤਨਖਾਹ ਲੱਗੀ, ਤਨਖਾਹ ਲੱਗਣ ਦੇ ਨਾਲੇ ਤੁਹਾਨੂੰ ਪਲਸਤਰ ਲੱਗ ਗਿਆ, ਤੇ ਜਿੱਦਾਂ ਹੀ ਸੇਵਾ ਪੂਰੀ ਹੋਈ ਧਾਰਮਿਕ, ਤੁਹਾਡਾ ਪਲਸਤਰ ਵੀ ਖੁੱਲ੍ਹ ਗਿਆ। ਕਈਆਂ ਨੇ ਇਸ ਤੇ ਵੀ ਸਵਾਲ ਖੜ੍ਹੇ ਕੀਤੇ ਕਿ ਸੱਟ ਚੀਚੀ ਉਂਗਲੀ ਤੇ ਸੀ, ਪਲਸਤਰ ਗੋਡੇ ਤੱਕ ਸੀ, ਤੇ ਉਸ ਤੋਂ ਬਾਅਦ ਤੁਸੀਂ ਏਅਰਪੋਰਟ ਤੇ ਚੰਗੇ ਭਲੇ ਤੁਰਦੇ ਫਿਰਦੇ ਨਜ਼ਰ ਆਏ, ਤੇ ਸਾਰੇ ਕਹਿੰਦੇ ਇਹ ਬਹਾਨਾ ਸੀ, ਜਦੋਂ ਕਿ ਪਲਸਤਰ ਤੋਂ ਬਾਅਦ ਮੰਨਿਆ ਜਾਂਦਾ ਕਿ ਠੀਕ ਹੈ ਜੀ, ਜ਼ਖਮ ਠੀਕ ਹੋ ਗਿਆ, ਪਲਸਤਰ ਖੁੱਲ੍ਹ ਗਿਆ। ਤੇ ਹੁਣ ਤੁਸੀਂ ਵੱਡੇ ਇਕੱਠ ਕਰਕੇ ਤੇ ਤੁਹਾਡੇ ਲੀਡਰ ਮੀਡੀਆ 'ਚ ਜਾ ਕੇ ਇਹ ਪੱਖ ਦੇਣ ਲੱਗੇ ਨੇ ਕਿ ਨਹੀਂ ਜੀ, ਸੱਤ ਮੈਂਬਰੀ ਕਮੇਟੀ ਸਾਡੇ ਲਈ ਨਹੀਂ ਬਣੀ, ਉਹ ਸਾਡੇ ਤੇ ਲਾਗੂ ਨਹੀਂ ਹੁੰਦੀ। ਸੱਤ ਮੈਂਬਰੀ ਕਮੇਟੀ ਆਪੇ ਜਵਾਬਦੇਹ ਹੋਊਗੀ ਕਿ ਉਹਨਾਂ ਨੇ ਮੈਂਬਰਸ਼ਿਪ ਕਿਉਂ ਨਹੀਂ ਕੀਤੀ, ਉਹਨਾਂ ਨੇ ਕੀ ਕਰਨਾ ਸੀ ਕੀ ਨਹੀਂ। ਸਾਡੇ ਥੋੜ੍ਹਾ ਜਿਹਾ ਨਿਯਮ ਲਾਗੂ ਹੁੰਦਾ, ਸਾਨੂੰ ਤਾਂ ਜਿਹੜੀ ਸੇਵਾ ਲਾਈ ਸੀ ਅਸੀਂ ਕਰਤੀ ਜੀ। ਤੇ ਜਿੱਥੋਂ ਤੱਕ ਜੀ ਅਸਤੀਫਿਆਂ ਦਾ ਮਸਲਾ ਹੈ ਉਹ ਸਾਰਾ ਕੁਛ ਹੈ ਜੀ, ਜੇ ਇੱਦਾਂ ਹੋ ਗਿਆ ਜੀ, ਵਰਕਿੰਗ ਕਮੇਟੀ ਨੇ ਸਾਰਾ ਕੁਝ ਭੰਗ ਕਰਤਾ ਜੀ, ਫਿਰ ਸਾਡੀ ਮੈਂਬਰਸ਼ਿਪ ਜਾਊਗੀ, ਸਾਡੀ ਰਜਿਸਟ੍ਰੇਸ਼ਨ ਜਾਊਗੀ, ਸਾਡਾ ਚੋਣ ਨਿਸ਼ਾਨ ਜਾਊਗਾ, ਸਾਡੀ ਪਾਰਟੀ ਦੀ ਮਾਨਤਾ ਜਾਊਗੀ, ਇਸ ਲਈ ਅਸੀਂ ਉਹਨੂੰ ਮੰਨ ਨਹੀਂ ਸਕਦੇ। ਇਹ ਮੀਡੀਆ 'ਚ ਤੁਹਾਡੇ ਲੀਡਰ ਵੀ ਕਹਿਣ ਲੱਗੇ ਨੇ, ਔਰ ਵੱਡਾ ਇਕੱਠ ਕਰਕੇ ਆਪਣੇ ਵਰਕਰਾਂ ਦਾ, ਜ਼ਿਲ੍ਹਾ ਪ੍ਰਧਾਨਾਂ ਦਾ, ਲੀਡਰਾਂ ਦਾ, ਅਹੁਦੇਦਾਰਾਂ ਦਾ ਸੁਖਬੀਰ ਸਿੰਘ ਬਾਦਲ ਵੀ ਕਹਿਣ ਲੱਗੇ ਕਿ ਕਰ ਲਓ ਤਿਆਰੀ, ਆਪਾਂ ਸੁੱਤੇ ਪਏ ਸੀ। ਅੱਛਾ, ਅਕਾਲੀ ਦਲ ਵੀ ਸੌ ਸਕਦਾ? ਅਕਾਲੀ ਦਲ ਤਾਂ ਕਹਿੰਦੇ ਹੁਣ ਤੱਕ ਸੁੱਤਾ ਸੀ। ਭਰਾਵਾ, ਪੰਥ ਨਾ ਕਦੇ ਸੋਵੇ ਨਾ ਆਰਾਮ ਕਰੇ, ਤਾਂ ਚੜ੍ਹਦੀ ਕਲਾ 'ਚ ਰਹਿੰਦਾ।
ਤੇ ਚਾਰੋਂ ਪਹਿਰ ਜਾਗਦਾ ਰਹਿੰਦਾ। ਸੋ ਇਸ ਲਈ ਅੱਠੋਂ ਪਹਿਰ ਉਹਦੀ ਨਜ਼ਰ ਰਹਿੰਦੀ ਹੈ ਸਾਰੀ ਪ੍ਰਕਿਰਿਆ ਤੇ। ਸੋ ਇਸ ਲਈ ਇਹ ਕਹਿਣਾ ਕਿ ਪੰਥ ਸੋ ਗਿਆ, ਅਕਾਲੀ ਦਲ ਸੌਂ ਗਿਆ, ਅਕਾਲੀ ਦਲ ਆਰਾਮ ਕਰ ਰਿਹਾ, ਇਸ ਨੇ ਸਥਿਤੀ ਅਕਾਲੀ ਦਲ ਦੀ ਹੋਰ ਹਾਸੋਹੀਣੀ ਬਣਾ ਦਿੱਤੀ। ਤੇ ਸੁਖਬੀਰ ਸਿੰਘ ਬਾਦਲ ਮਾਘੀ ਮੇਲੇ ਦੇ ਉੱਤੇ ਜਿਹੜਾ ਐਲਾਨ ਕਰਨ ਜਾ ਰਹੇ ਨੇ, ਇਕੱਠ ਕਰਨ ਜਾ ਰਹੇ ਨੇ, ਆਪਣੀ ਰੈਲੀ ਕਰਨ ਜਾ ਰਹੇ ਨੇ, ਉਹਦੇ ਹਵਾਲੇ ਨਾਲ ਆਪਣਾ ਸ਼ਕਤੀ ਪ੍ਰਦਰਸ਼ਨ ਦਿਖਾਉਣਾ ਚਾਹੁੰਦੇ ਨੇ। ਪਰ ਉਸ ਤੋਂ ਪਹਿਲਾਂ ਇਹ ਗੱਲਾਂ ਆ ਗਈਆਂ ਸੀਗੀਆਂ ਕਿ ਜਨਵਰੀ ਦੇ ਪਹਿਲੇ ਹਫ਼ਤੇ ਵਰਕਿੰਗ ਕਮੇਟੀ ਦੀ ਬੈਠਕ ਹੋਏਗੀ, ਉਹ 'ਚ ਅਸਤੀਫੇ ਪ੍ਰਵਾਨ ਕੀਤੇ ਜਾਣਗੇ, ਅਗਾਂਹ ਵਧਿਆ ਜਾਏਗਾ। ਪਰ ਹੁਣ ਜਿਸ ਤਰ੍ਹਾਂ ਮੀਡੀਆ 'ਚ ਬਿਆਨਬਾਜ਼ੀ ਹੈ, ਇਹਦਾ ਮਤਲਬ ਸੁਖਬੀਰ ਬਾਦਲ ਤੇ ਉਹਦੇ ਸਾਥੀ ਅਗਾਂਹ ਨਹੀਂ ਵਧਣਾ ਚਾਹੁੰਦੇ। ਕੀ ਇਹ ਫੈਸਲਾ ਸੁਖਬੀਰ ਬਾਦਲ ਲੈ ਰਹੇ ਨੇ? ਕੀ ਉਹਨਾਂ ਦੇ ਸਲਾਹਕਾਰ ਉਹਨਾਂ ਨੂੰ ਕੋਈ ਸਲਾਹਾਂ ਇਹੋ ਜਿਹੀਆਂ ਦੇ ਰਹੇ ਨੇ ਕਿ ਉਹ ਅਕਾਲ ਤਖਤ ਸਾਹਿਬ ਦੇ ਹੁਕਮ ਮੰਨਣ ਤੋਂ ਵੀ ਮਨਫੀ ਹੋ ਗਏ? ਜੇਕਰ ਅਜਿਹੀ ਪ੍ਰਕਿਰਿਆ ਸੀ ਤਾਂ ਕੁਝ ਤਰ੍ਹਾਂ ਕਹਿੰਦੀ ਕਿ ਭਾਈ ਫਿਰ ਦਾੜ੍ਹੀ ਰੰਗ ਕੇ ਚਲੇ ਜਾਂਦੇ, ਤੁਸੀਂ ਵੀ ਮਨਪ੍ਰੀਤ ਬਾਦਲ ਵਾਂਗ, ਮਨਜਿੰਦਰ ਸਿਰਸਾ ਵਾਂਗ ਕਤਾਰ ਚੋਂ ਬਾਹਰ ਹੋ ਜਾਂਦੇ, ਲੋਕਾਂ ਨੂੰ ਤੁਸੀਂ ਇਸ ਚਿਹਰੇ ਰੂਪਾਂ ਨਾਲ ਸਿੱਖ ਦਿਖਦੇ ਰਹਿੰਦੇ, ਪਰ ਅਸਲ 'ਚ ਤੁਸੀਂ ਸਿੱਖ ਨਾ ਹੁੰਦੇ। ਫਿਰ ਫਿਰ ਤੁਹਾਡਾ ਇਹਨਾਂ ਸਾਰਿਆਂ ਤੋਂ ਛੁਟਕਾਰਾ ਹੋ ਜਾਂਦਾ, ਇੰਜ ਇੰਜ ਛੁਟਕਾਰਾ ਕਰਵਾ ਲੈਂਦੇ ਕਹਿੰਦੇ। ਪਰ ਜੇ ਹੁਣ ਤੁਸੀਂ ਆਪਣੇ ਆਪ ਨੂੰ ਸਿੱਖ ਵੀ ਕਹਾਉਣਾ ਅਤੇ ਇਹ ਵੀ ਕਹਿਣਾ ਕਿ ਅਕਾਲ ਤਖਤ ਸਾਹਿਬ ਨੂੰ ਅਸੀਂ ਸਰਵਉੱਚ ਮੰਨਦੇ ਹਾਂ, ਫਿਰ ਅਕਾਲ ਤਖਤ ਸਾਹਿਬ ਦੀ ਮੰਨਣੀ ਪਏਗੀ, ਫਿਰ ਉਹਦੇ ਹੁਕਮਨਾਮੇ ਤੇ ਪਹਿਰੇਦਾਰੀ ਕਰਨੀ ਪਏਗੀ, ਫਿਰ ਅਸਤੀਫੇ ਦਿਓ, ਪ੍ਰਵਾਨ ਕਰੋ, ਨਵੀਂ ਸੱਤ ਮੈਂਬਰੀ ਕਮੇਟੀ ਨੂੰ ਕਹੋ ਨਵੇਂ ਸਿਰੇ ਤੋਂ ਭਰਤੀ ਕਰੇ, ਪ੍ਰਕਿਰਿਆ ਨਵੇਂ ਸਿਰੇ ਸ਼ੁਰੂ ਹੋਵੇ। ਪਰ ਤੁਸੀਂ ਕਹਿੰਦੇ ਹੋ ਕਿ ਸੁਧਾਰ ਲਹਿਰ ਵਾਲੇ ਅਸੀਂ ਲੈਣੇ ਨਹੀਂ, ਤੇ ਸੁਧਾਰ ਲਹਿਰ ਵਾਲੇ ਇਸ ਚੱਕਰ 'ਚ ਭੰਗ ਕਰਕੇ ਆ ਗਏ ਕਿ ਲਓ ਜੀ ਸਾਡਾ ਤਾਂ ਰਾਹ ਖੁੱਲ੍ਹ ਗਿਆ, ਸਾਡਾ ਰਾਹ ਖੁਲ੍ਹਾਉਣਾ ਸੀ, ਮੁੜ ਕੇ ਵਾਪਸੀ ਕਰਨੀ ਸੀ, ਨਵਾਂ ਪ੍ਰਧਾਨ ਚੁਣਾਂਗੇ। ਉਹ ਆਪਣੀ ਰਾਜਨੀਤੀ ਕਰ ਰਹੇ ਨੇ, ਤੁਸੀਂ ਆਪਣੀ ਰਾਜਨੀਤੀ ਕਰ ਰਹੇ ਹੋ, ਪਰ ਇਹ ਸਭ ਦੇ ਵਿਚਾਲੇ ਅਕਾਲ ਤਖਤ ਸਾਹਿਬ ਦੀ ਮਰਿਆਦਾ ਨੂੰ ਕਿਉਂ ਢਹਿ ਢੇਰੀ ਕਰ ਰਹੇ ਹੋ? ਅਕਾਲ ਤਖਤ ਸਾਹਿਬ ਦੇ ਰੁਤਬੇ ਨੂੰ ਕਿਉਂ ਢਾਹ ਲਾ ਰਹੇ ਹੋ? ਉਸ ਦੀ ਜੋ ਸਮਾਨਤਾ, ਬਹਾਲਤਾ, ਮਹਾਨਤਾ, ਉਸ ਨੂੰ ਕਿਉਂ ਖੋਰੂ ਖੋਰਾ ਲਾ ਰਹੇ ਹੋ? ਇਹ ਸਵਾਲ ਸੁਖਬੀਰ ਬਾਦਲ ਤੇ ਖੜਾ ਹੋ ਗਿਆ, ਇਹ ਉਹਨਾਂ ਦੀ ਧਿਰ ਤੇ ਲੀਡਰਸ਼ਿਪ ਤੇ ਖੜਾ ਹੋ ਗਿਆ। ਸੋ ਸੁਖਬੀਰ ਬਾਦਲ ਗੁਨਾਹਾਂ ਤੋਂ ਮੁੱਕਰਦੇ ਵੀ ਨਜ਼ਰ ਆਏ। ਉਹਨਾਂ ਨੇ ਫਿਰ ਕਿਹਾ ਕਿ ਮੈਂ ਤਾਂ ਸਿਰਫ ਇਹ ਮਸਲਾ ਨਿਬੇੜਨ ਲਈ ਸਾਰਾ ਕੁਝ ਆਪਣੀ ਝੋਲੀ ਪਵਾਇਆ, ਮੈਂ ਕਿਸੇ ਗੁਨਾਹ 'ਚ ਸ਼ਾਮਲ ਨਹੀਂ ਗਾ, ਸਾਰੇ ਲਾਏ ਇਲਜ਼ਾਮ ਮੇਰੇ ਤੇ ਝੂਠੇ ਨੇ, ਮੈਂ ਤਾਂ ਵਿਵਾਦ ਖਤਮ ਕਰਨਾ ਚਾਹੁੰਦਾ ਸੀ ਇਸ ਲਈ। ਸੋ ਇਹਦਾ ਮਤਲਬ ਤੁਸੀਂ ਫਿਰ ਅਕਾਲ ਤਖਤ ਸਾਹਿਬ ਤੇ ਖੜ੍ਹ ਕੇ ਝੂਠ ਬੋਲਿਆ, ਫਿਰ ਤੁਸੀਂ ਇਹ ਕਹਿੰਦੇ ਹੋ। ਤੇ ਜੇ ਸੱਚ ਬੋਲਿਆ, ਜੇ ਕਬੂਲਨਾਮੇ ਸੱਚ ਨੇ, ਫਿਰ ਹੁਕਮਨਾਮੇ ਮੰਨਦੇ ਕਿਉਂ ਨਹੀਂ? ਸੋ ਇਸ ਪ੍ਰਕਿਰਿਆ ਦੇ ਵਿੱਚ ਇਹ ਮਸਲਾ ਹੋਰ ਗਹਿਰਾ ਗੰਭੀਰ ਹੋ ਗਿਆ ਤੇ ਸਭ ਦੀਆਂ ਨਜ਼ਰਾਂ ਹੁਣ ਮਾਘੀ ਮੇਲੇ ਤੇ ਟਿਕੀਆਂ ਨੇ। ਇੱਧਰ ਬੰਦੀ ਸਿੰਘਾਂ ਦੀ ਰਿਹਾਈ ਲਈ ਚੱਲ ਰਹੇ ਮੋਰਚੇ ਨੂੰ ਜਦੋਂ ਸਾਲ ਦਰ ਸਾਲ ਪੂਰੇ ਹੋ ਰਹੇ ਨੇ, ਤਾਂ ਉੱਥੇ ਵੱਡੇ ਇਕੱਠ ਦੇ ਖਤਰੇ ਨੂੰ ਲੈ ਕੇ ਪੁਲਿਸ ਦੀ ਘੇਰਾਬੰਦੀ ਹੈ, ਲੀਡਰਾਂ ਨੂੰ ਘਰਾਂ 'ਚ ਨਜ਼ਰਬੰਦ ਕੀਤਾ ਜਾ ਰਿਹਾ ਹੈ, ਹੈ ਨਾ, ਤੇ ਵੱਡੀ ਇਕੱਤਰਤਾ ਦੇ ਵਿੱਚ ਇੱਧਰ ਕੁਝ ਤਰ੍ਹਾਂ ਇੱਧਰ ਪਹੁੰਚ ਰਹੀਆਂ, ਉਹਨਾਂ ਨੂੰ ਰੋਕਿਆ ਜਾ ਰਿਹਾ ਹੈ, ਹੈਂ। ਉੱਧਰ ਮਾਘੀ ਮੇਲੇ ਤੇ ਨਵੀਂ ਪਾਰਟੀ ਦੇ ਐਲਾਨ ਦੀ ਤਿਆਰੀ ਹੈ, ਹੈਂ, ਅੰਮ੍ਰਿਤਪਾਲ ਸਿੰਘ ਤੇ ਉਹਦੇ ਬਾਪੂ, ਅੰਮ੍ਰਿਤਪਾਲ ਸਿੰਘ ਦੇ ਨਾਂ ਤੇ ਉਹਨਾਂ ਦੇ ਬਾਪੂ ਉੱਥੇ ਹਾਜ਼ਰ ਹੋਣਗੇ, ਤੇ ਉੱਧਰ ਡਾਕਟਰ ਸਰਬਜੀਤ ਸਿੰਘ ਖਾਲਸਾ ਉੱਥੇ ਹਾਜ਼ਰ ਹੋਣਗੇ, ਤੇ ਬੀਬੀ ਖਾਲੜਾ ਹੋਰੀ ਤੇ ਹੋਰ ਇਹਨਾਂ ਦੇ ਸਾਥੀ। ਸੋ ਉੱਥੇ ਨਵੀਂ ਪਾਰਟੀ ਲਾਣੀ, ਉਹਦੇ ਬਰਾਬਰ ਅਕਾਲੀ ਦਲ ਆਪਣੀ ਕਾਨਫਰੰਸ ਕਰਕੇ ਆਪਣੀ ਸ਼ਕਤੀ ਪ੍ਰਦਰਸ਼ਨ, ਆਪਣਾ ਇਕੱਠ, ਉਹ ਮੁਕਾਬਲੇ ਦੀ ਸਥਿਤੀ ਵੀ ਹੈ। ਤੇ ਪਰ ਅਕਾਲ ਤਖਤ ਸਾਹਿਬ ਦੇ ਹੁਕਮਾਂ ਤੋਂ ਮੰਨਣ ਤੋਂ ਮਨਫੀ ਹੋਣ ਕਰਕੇ ਸੁਖਬੀਰ ਬਾਦਲ ਤੇ ਉਹਦੀ ਧਿਰ ਇੱਕ ਵਾਰ ਫਿਰ ਨਿਸ਼ਾਨੇ ਤੇ ਵੀ ਹੈ। ਚਲੋ, ਇੱਧਰ ਜਥੇਦਾਰ ਸਾਹਿਬ ਨੇ ਤਾਂ ਫਿਕਰ ਪ੍ਰਗਟਾਇਆ, ਪਰ ਫਿਕਰ ਵੱਧ ਗਿਆ। ਮੈਂ ਗੱਲ ਖਨੌਰੀ ਬਾਰਡਰ ਤੇ ਚੱਲ ਰਹੇ ਡੱਲੇਵਾਲ ਹੋਰਾਂ ਦੇ ਮਰਨ ਵਰਤ ਦੇ ਹਵਾਲੇ ਨਾਲ ਕਰ ਰਿਹਾ। ਤਰਤਾਲੀ ਦਿਨਾਂ ਦਾ ਹੋ ਚੁੱਕਾ ਹੈ ਮਰਨ ਵਰਤ। ਰਾਤ ਸਥਿਤੀ ਕਾਫੀ ਨਾਜ਼ੁਕ ਹੋ ਗਈ ਸੀ। ਘੰਟਾ ਖੰਡ ਤੋਂ ਬਾਅਦ ਡੱਲੇਵਾਲ ਹੋਰੀਂ ਬੇਹੋਸ਼ ਰਹੇ ਤੇ ਭੁੱਬਾਂ ਮਾਰ ਕੇ ਅੰਦੋਲਨ 'ਚ ਸ਼ਾਮਲ ਬੀਬੀਆਂ ਦਾ ਰੋਣਾ ਨਿਕਲ ਗਿਆ। ਕਿਸਾਨ ਧਿਰਾਂ ਫਿਕਰਮੰਦੀ 'ਚ ਆ ਗਈਆਂ, ਤਲੀਆਂ ਝੱਸੀਆਂ ਗਈਆਂ, ਅੱਖਾਂ ਦੀਆਂ ਪੁਤਲੀਆਂ ਚੱਕ ਕੇ ਦੇਖਿਆ ਗਿਆ। ਡਾਕਟਰਾਂ ਦੀ ਟੀਮ ਜਿਹੜੀਆਂ ਉੱਥੇ ਤਾਇਨਾਤ ਸੀਗੀਆਂ, ਉਹਨਾਂ ਦੀ ਪੁਰਜੋਰ ਕੋਸ਼ਿਸ਼ ਰਹੀ ਤੇ ਇੱਕ ਘੰਟੇ ਤੋਂ ਬਾਅਦ ਥੋੜ੍ਹੀ ਜਿਹੀ ਸਥਿਤੀ ਕੰਟਰੋਲ 'ਚ ਹੋਈ ਤੇ ਡੱਲੇਵਾਲ ਹੋਰੀ ਚੇਤਨ ਅਵਸਥਾ ਦੇ ਵਿੱਚ ਪਰਤੇ। ਤੇ ਪਰ ਡਾਕਟਰਾਂ ਦਾ ਕਹਿਣਾ ਹੈ ਕਿ ਜੇਕਰ ਅੱਜ ਵੀ ਮਰਨ ਵਰਤ ਖਤਮ ਹੋ ਜਾਵੇ ਤਾਂ ਵੀ ਡੱਲੇਵਾਲ ਹੋਰਾਂ ਦੀ ਸਿਹਤ ਹੁਣ ਪਹਿਲਾਂ ਵਾਲੀ ਨਹੀਂ ਹੋਣ ਵਾਲੀ ਤੇ ਖਤਰਾ ਪਲ ਦਰ ਪਲ ਵੱਧ ਰਿਹਾ। ਜਿਸ ਤਰ੍ਹਾਂ ਇੱਕ ਘੰਟਾ ਉਹ ਬੇਹੋਸ਼ ਰਹੇ, ਜੇ ਸਮਾਂ ਹੱਦ ਥੋੜ੍ਹਾ ਜਿਹਾ ਹੋਰ ਵੱਧਦਾ ਤਾਂ ਕੁਝ ਵੀ ਹੋ ਸਕਦਾ ਸੀ, ਕਿਉਂਕਿ ਸਾਇਲੈਂਟ ਅਟੈਕ ਦਾ ਖਤਰਾ ਬਹੁਤ ਵੱਧ ਗਿਆ। ਤੇ ਇਹ ਸਭ ਦੇ ਦਰਮਿਆਨ ਕਮੇਟੀ ਪਹੁੰਚੀ ਸੁਪਰੀਮ ਕੋਰਟ ਵੱਲੋਂ, ਜਿਹੜੀ ਨਾਮਜ਼ਦ ਕੀਤੀ ਕਮੇਟੀ ਹੈ ਉਹ ਡੱਲੇਵਾਲ ਹੋਰਾਂ ਨੂੰ ਮਿਲਣ ਪਹੁੰਚੀ, ਕਿਉਂਕਿ ਸੁਪਰੀਮ ਕੋਰਟ 'ਚ ਸੁਣਵਾਈ ਸੀ ਤੇ ਪੰਜਾਬ ਸਰਕਾਰ ਨੇ ਹੁਣ ਕਪਿਲ ਸਿੱਬਲ ਨੂੰ ਵਕੀਲ ਕੀਤਾ ਭਾਈ। ਇਸ ਕੰਮਾਂ ਲਈ ਫੀਸਾਂ ਦੇ ਸਕਦੇ ਹੋ, ਮਸਲੇ ਹੱਲ ਨਹੀਂ ਕਰਨੇ। ਸੋ ਸੁਪਰੀਮ ਕੋਰਟ ਦੀ ਹਦਾਇਤ ਦੇ ਅਨੁਸਾਰ ਉਹਦੀ ਜਦੋਂ ਪਾਲਣਾ ਨਹੀਂ ਕਰ ਪਾ ਰਹੀ ਪੰਜਾਬ ਸਰਕਾਰ, ਤਾਂ ਆਪਣਾ ਬਚਾਅ ਕਰਨ ਲਈ ਉਹਨਾਂ ਨੇ ਕਪਿਲ ਸਿੱਬਲ ਨੂੰ ਢਾਲ ਬਣਾਇਆ, ਉਸ ਵਕੀਲ ਨੂੰ ਪੇਸ਼ ਕੀਤਾ ਤੇ ਉਸ ਵਕੀਲ ਨੇ ਦਮ ਭਰਿਆ ਕਿ ਜੀ ਸੁਪਰੀਮ ਕੋਰਟ ਵੱਲੋਂ ਜਿਹੜੀ ਤੁਹਾਡੇ ਵੱਲੋਂ ਇੱਕ ਕਮੇਟੀ ਬਣਾਈ ਗਈ ਹੈ ਉਹਦੇ ਨਾਲ ਅਸੀਂ ਮੀਟਿੰਗ ਤੈਅ ਕਰਾਤੀ ਜੀ, ਡੱਲੇਵਾਲ ਸਾਹਿਬ ਉਹਨਾਂ ਨੂੰ ਮਿਲ ਲੈਣਗੇ, ਉਹਨਾਂ ਦੀ ਗੱਲ ਸੁਣਨਗੇ ਤੇ ਹੋ ਸਕਦਾ ਜੀ ਮਸਲਾ ਹੱਲ ਹੋ ਜਾਵੇ, ਸਾਨੂੰ ਸਮਾਂ ਦਿੱਤਾ ਜਾਵੇ। ਆਖਰ ਚਲੋ ਜੀ ਅਗਲੀ ਸੁਣਵਾਈ ਦਸ ਤਰੀਕ ਤੇ ਪੈ ਗਈ ਕਿ ਹੁਣ ਠੀਕ ਹੈ, ਫਿਰ ਦਸ ਤਰੀਕ ਨੂੰ ਸੁਣਵਾਈ ਕਰ ਲਵਾਂਗੇ, ਤੁਸੀਂ ਮਸਲਾ ਨੇੜੇ ਲਾਓ। ਤੇ ਇੱਧਰ ਸੁਪਰੀਮ ਕੋਰਟ ਸੁਣਵਾਈ ਤੇ ਉੱਧਰ ਜਦੇ ਸੁਪਰੀਮ ਕੋਰਟ ਵੱਲੋਂ ਨਾਮਜ਼ਦ ਕੀਤੀ ਕਮੇਟੀ ਜਿਹੜੀ ਹੈਗੀ ਆ ਉਹ ਪਹੁੰਚ ਗਈ ਜੀ ਉੱਥੇ ਮਿਲਣ ਡੱਲੇਵਾਲ ਹੋਰਾਂ ਨੂੰ। ਸੋ ਬਕਾਇਦਾ ਤੌਰ ਤੇ ਸਾਬਕਾ ਜੱਜ ਨਾਇਬ ਸਿੰਘ ਹੋਰਾਂ ਦੀ ਅਗਵਾਈ ਹੇਠ ਇਸ ਕਮੇਟੀ ਨੇ ਡੱਲੇਵਾਲ ਹੋਰਾਂ ਨਾਲ ਮੁਲਾਕਾਤ ਕੀਤੀ ਤੇ ਉਹਨਾਂ ਨੂੰ ਬੇਨਤੀ ਰਜੋਈ ਕੀਤੀ ਜੀ ਕਿ ਤੁਸੀਂ ਮਰਨ ਵਰਤ ਛੱਡ ਦਿਓ, ਤੁਹਾਡੀ ਸਿਹਤ ਜ਼ਰੂਰੀ ਹੈ। ਡੱਲੇਵਾਲ ਹੋਰੀਂ ਕਹਿੰਦੇ ਸਿਹਤ ਨਾਲੋਂ ਕਿਸਾਨੀ ਜ਼ਰੂਰੀ ਹੈ। ਤੇ ਇਹ ਵੀ ਅਫਸਰਾਂ ਵਾਂਗ, ਅਧਿਕਾਰੀਆਂ ਵਾਂਗ, ਸਰਕਾਰੀ ਨੁਮਾਇੰਦਿਆਂ ਵਾਂਗ, ਰਾਜਨੀਤਿਕ ਲੀਡਰਾਂ ਵਾਂਗ ਬੇਨਤੀ ਕਰਕੇ ਪਰਤੇ ਪੰਦਰਾਂ ਵੀਹ ਮਿੰਟ ਲਾ ਕੇ ਆਏ।
ਪਰ ਇਹਨਾਂ ਕੋਲ ਕੋਈ ਅਧਿਕਾਰ ਹੀ ਨਹੀਂ ਕਿਸੇ ਤਰ੍ਹਾਂ ਦਾ ਫੈਸਲਾ। ਨਾ ਤਾਂ ਇਹ ਕਮੇਟੀ ਇਹ ਕਹਿ ਸਕਦੀ ਹੈ ਕਿ ਐਮਐਸਪੀ ਦੀ ਗਰੰਟੀ ਅਸੀਂ ਦਿੰਦੇ ਹਾਂ, ਨਾ ਇਹ ਕਹਿ ਸਕਦੀ ਹੈ ਕਿ ਕਿਸਾਨੀ ਕਰਜ਼ੇ ਅਸੀਂ ਮਾਫ ਕਰਦੇ ਹਾਂ, ਨਾ ਇਹ ਕਮੇਟੀ ਇਹ ਕਹਿ ਸਕਦੀ ਹੈ ਕਿ ਜਿਹੜੇ ਸ਼ਹੀਦ ਹੋਏ ਕਿਸਾਨ ਨੇ ਉਹਨਾਂ ਦੇ ਪਰਿਵਾਰਾਂ ਨੂੰ ਮੁਆਵਜ਼ੇ ਤੇ ਨੌਕਰੀਆਂ ਅਸੀਂ ਦੇ ਸਕਦੇ ਹਾਂ। ਜੇਕਰ ਇਸ ਕਮੇਟੀ ਕੋਲ ਕੋਈ ਅਧਿਕਾਰ ਹੀ ਨਹੀਂਗਾ ਤੇ ਇਸ ਕਮੇਟੀ ਨੇ ਗੱਲ ਸੁਣਨੀ ਸੀ ਵੀ ਡੱਲੇਵਾਲ ਸਾਹਿਬ ਨੇ ਆਪਣੀ ਗੱਲ ਸੁਣਾਤੀ। ਮੈਂ ਤਾਂ ਕਹਿੰਦੇ ਜੀ ਅਸੀਂ ਅਦਾਲਤ ਜਾ ਕੇ ਇਹ ਰਿਕਾਰਡ ਹੀ ਦਰਜ ਕਰਾ ਸਕਦੇ ਹਾਂ ਕਿ ਜੀ ਆਹ ਮਸਲਾ ਹੈ, ਆਹ ਸਥਿਤੀ ਹੈ, ਇਹਦੇ ਤੇ ਗੌਰ ਕੀਤੀ ਜਾਵੇ। ਤੇ ਇਸ ਕਮੇਟੀ ਨੇ ਇਹ ਵੀ ਦਮ ਭਰਿਆ ਕਿ ਸਾਡੇ ਕੋਲ ਤਾਂ ਭਾਈ ਇੰਨੀ ਸ਼ਕਤੀ ਵੀ ਨਹੀਂ ਹੈਗੀ ਕਿ ਅਸੀਂ ਕੇਂਦਰ ਨਾਲ ਤੁਹਾਡੀ ਬੈਠਕ ਕਰਾ ਦਈਏ। ਕੇਂਦਰ ਨਾਲ ਮੁਲਾਕਾਤ ਕਰਾਉਣ ਦਾ, ਕੇਂਦਰ ਨਾਲ ਬੈਠਕ ਕਰਾਉਣ ਦਾ ਵੀ ਇਹਨਾਂ ਕੋਲ ਕੋਈ ਅਧਿਕਾਰ ਖੇਤਰ ਨਹੀਂ ਹੈਗਾ। ਸੋ ਇਸ ਲਈ ਇੱਕ ਤਰ੍ਹਾਂ ਦੀ ਇਹ ਕਮੇਟੀ ਦੀ ਮੁਲਾਕਾਤ ਹੀ ਬਸ ਮੁਲਾਕਾਤ ਹੋਈ, ਹੋਰ ਕੁਝ ਸਿਰੇ ਨਹੀਂ ਲੱਗਿਆ। ਸੋ ਡੱਲੇਵਾਲ ਹੋਰੀ ਮਰਨ ਵਰਤ ਤੇ ਕਾਇਮ ਸੀ, ਜਿਹਦੇ ਵਿੱਚੋਂ ਫਿਰ ਲੰਘੀ ਰਾਤ ਸਿਹਤ ਬਹੁਤ ਵਿਗੜੀ, ਅੱਜ ਬੜੀ ਫਿਕਰਮੰਦੀ ਆ। ਸੋ ਦੇਸ਼ ਦੇ ਲੱਖਾਂ ਕਿਸਾਨਾਂ ਦੀਆਂ ਜਾਨਾਂ ਬਚਾਉਣ ਦੇ ਲਈ ਕਹਿੰਦੇ ਜੀ ਸੁਪਰੀਮ ਕੋਰਟ ਕੇਂਦਰ ਨੂੰ ਹਦਾਇਤ ਕਿਉਂ ਨਹੀਂ ਕਰ ਰਹੀ, ਇਹ ਸਵਾਲ ਵੱਡਾ ਹੋ ਗਿਆ ਕਿ ਮਾਣਯੋਗ ਸੁਪਰੀਮ ਕੋਰਟ ਲਗਾਤਾਰ ਪੰਜਾਬ ਸਰਕਾਰ ਨੂੰ ਨਿਰਦੇਸ਼ ਕਰ ਰਹੀ ਆ, ਆਪਣੀ ਬਣਾਈ ਹੋਈ ਕਮੇਟੀ ਦੇ ਹਵਾਲੇ ਨਾਲ ਅਗਾਂਹ ਵਧ ਰਹੀ ਆ, ਪਰ ਉਹ ਇਹੀ ਨਿਰਦੇਸ਼ ਕੇਂਦਰ ਨੂੰ ਕਿਉਂ ਨਹੀਂ ਕਰਦੀ ਕਿ ਸਾਡੇ ਹੁਕਮਾਂ ਦੀ ਪਾਲਣਾ ਕਰਦੇ ਤੁਸੀਂ ਲਾਂਘਾ ਕਿਉਂ ਨਹੀਂ ਖੋਲ੍ਹਿਆ, ਤੁਸੀਂ ਪੈਦਲ ਵੀ ਦਿੱਲੀ ਕਿਉਂ ਨਹੀਂ ਆਉਣ ਦਿੱਤਾ, ਤੁਸੀਂ ਆ ਕੇ ਕਿਸਾਨਾਂ ਗੱਲ ਕਿਉਂ ਨਹੀਂ ਕਰਦੇ, ਇਹੀ ਹੁਕਮ ਕੇਂਦਰ ਨੂੰ ਕਿਉਂ ਨਹੀਂ। ਇੱਧਰ ਪੰਜਾਬ ਸਰਕਾਰ ਨੇ ਕੋਸ਼ਿਸ਼ਾਂ ਕਰ ਲਈਆਂ ਕੇਂਦਰ ਦੇ ਖੇਤੀਬਾੜੀ ਮੰਤਰੀਆਂ ਨਾਲ ਹੋਰ ਅਮਲੇ ਫਲ ਨਾਲ ਰਾਬਤਾ ਕਰਨ ਦੀਆਂ, ਪਰ ਉੱਧਰੋਂ ਕੋਈ ਬੂਰ ਨਹੀਂ ਪਿਆ। ਸੋ ਇੱਧਰ ਸੰਯੁਕਤ ਕਿਸਾਨ ਮੋਰਚਾ ਜਿਹੜਾ ਜਿਹਨੂੰ ਰਾਜਨੀਤਿਕ ਐਸਕੇਐਮ ਕਿਹਾ ਜਾਂਦਾ, ਉਸ ਨੇ ਪਹੁੰਚ ਅਪਰੋਚ ਦੇ ਲਈ ਰਾਸ਼ਟਰਪਤੀ ਨਾਲ ਮੁਲਾਕਾਤ ਦਾ ਸਮਾਂ ਮੰਗਿਆ ਸੀ। ਉੱਥੋਂ ਕੋਰਾ ਇਨਕਾਰ ਆ ਗਿਆ ਕਿ ਜੀ ਸਮਾਂ ਨਹੀਂ ਹੈ ਰਾਸ਼ਟਰਪਤੀ ਜੀ ਕੋਲ, ਇਸ ਲਈ ਉਹ ਮਿਲ ਨਹੀਂ ਸਕਦੇ। ਤੇ ਉਹਨਾਂ ਦਾ ਲਿਖਤੀ ਜਵਾਬ ਆ ਗਿਆ ਤੇ ਮਸਲਾ ਜਿਉਂ ਦਾ ਤਿਉਂ ਹੈ। ਸੋ ਡੱਲੇਵਾਲ ਹੋਰਾਂ ਦੀ ਸਿਹਤ, ਕੇਂਦਰ ਦੀ ਬੇਰੁਖੀ, ਪੰਜਾਬ ਸਰਕਾਰ ਦੀ ਲਾਚਾਰੀ, ਹਰਿਆਣੇ ਦੀ ਧੱਕੇਸ਼ਾਹੀ ਤੇ ਸੁਪਰੀਮ ਕੋਰਟ ਦੀ ਕਮੇਟੀ ਦੀ ਰਿਪੋਰਟ ਤੇ ਇਹ ਸਭ ਦੇ ਵਿਚਾਲੇ ਕਿਸਾਨੀ ਮਸਲਾ ਜਿਉਂ ਦਾ ਤਿਉਂ। ਤੇ ਮਾਣਯੋਗ ਸੁਪਰੀਮ ਕੋਰਟ ਨੇ ਮਸਲੇ ਦੀ ਸੁਣਵਾਈ ਦਸ ਤਰੀਕ ਤੇ ਪਾ ਦਿੱਤੀ ਆ। ਸੋ ਦੇਖਦੇ ਹਾਂ ਜੀ ਉਹ ਸਭ ਦੇ ਦਰਮਿਆਨ ਸਭ ਨੂੰ ਫਿਕਰ ਡੱਲੇਵਾਲ ਹੋਰਾਂ ਦੀ ਜਾਨ ਦਾ, ਕਿਉਂਕਿ ਕਾਫੀ ਸਥਿਤੀ ਨਾਜ਼ੁਕ ਹੈ ਔਰ ਕਿਸੇ ਵੀ ਸਮੇਂ ਸਾਇਲੈਂਟ ਅਟੈਕ ਤੱਕ ਆ ਸਕਦਾ ਹੈ। ਤੇ ਲਗਾਤਾਰ ਕਿਉਂਕਿ ਜਦੋਂ ਮਹਾਪੰਚਾਇਤ ਕੀਤੀ ਸੀ ਉਸ ਨੂੰ ਸੰਬੋਧਨ ਕਰਨ ਤੋਂ ਬਾਅਦ ਵੀ ਡੱਲੇਵਾਲ ਹੋਰੀ ਬੇਹੋਸ਼ ਹੋ ਗਏ ਸੀ, ਉਲਟੀਆਂ ਆ ਗਈਆਂ ਸੀ, ਚੱਕਰ ਲੱਗ ਗਏ ਸੀ, ਪਾਣੀ ਵੀ ਨਹੀਂ ਲੰਘ ਰਿਹਾ, ਉਹ ਵੀ ਦਿੱਕਤ ਆ ਰਹੀ ਹੈ ਤੇ ਹੁਣ ਲੰਘੀ ਰਾਤ ਇੱਕ ਘੰਟੇ ਤੋਂ ਬਾਅਦ ਬੇਹੋਸ਼ ਰਹੇ ਨੇ। ਸੋ ਸਥਿਤੀ ਨਾਜ਼ੁਕ ਹੈ ਤੇ ਫਿਕਰਮੰਦੀ ਵਾਲੀ। ਚਲੋ ਜੀ, ਪੰਜਾਬ ਦੇ ਵਿੱਚ ਪੀਆਰਟੀਸੀ, ਪਨਬੱਸ, ਰੋਡਵੇਜ ਬੱਸ ਇਹਨਾਂ ਨੂੰ ਲੈ ਕੇ ਵੀ ਲੋਕਾਂ 'ਚ ਹਾਹਾਕਾਰ ਹੈ। ਸੜਕਾਂ ਤੇ ਬੱਸਾਂ ਨਿਕਲ ਨਹੀਂ ਰਹੀਆਂ, ਸਰਕਾਰੀ ਬੱਸ ਚੱਲ ਨਹੀਂ ਰਹੀ। ਕੱਚੇ ਮੁਲਾਜ਼ਮਾਂ ਵੱਲੋਂ ਪੱਕੇ ਨਾ ਕਰਨ ਦੇ ਕਾਰਨ ਆਪਣੀਆਂ ਆਪਣੀਆਂ ਯੂਨੀਅਨਾਂ ਤੇ ਸਹਿਯੋਗੀ ਸੰਗਠਨਾਂ ਨਾਲ ਮਿਲ ਕੇ ਲੰਘੇ ਕੱਲ੍ਹ ਤੋਂ ਲੈ ਕੇ ਅਗਲੇ ਤਿੰਨ ਦਿਨ ਤੱਕ ਚੱਕਾ ਜਾਮ ਦਾ ਐਲਾਨ, ਅੱਜ ਚੰਡੀਗੜ੍ਹ ਪਹੁੰਚ ਕੇ ਸੀਐਮ ਦੇ ਘਰ ਮੂਹਰੇ ਪ੍ਰਦਰਸ਼ਨ ਕਰਨ ਦੀ ਕੋਸ਼ਿਸ਼ ਹੈ। ਤੇ ਉੱਧਰ ਸੜਕਾਂ ਤੇ ਬੱਸਾਂ ਨਾ ਆਉਣ ਕਰਕੇ ਅੱਡਿਆਂ ਤੇ ਭਾਰੀ ਭੀੜ, ਥ੍ਰੀ ਵੀਲਰ ਕਾਰਾਂ ਟੈਕਸੀਆਂ ਵਾਲੇ ਵੱਲੋਂ ਲੋਕਾਂ ਦੀ ਹੋ ਰਹੀ ਲੁੱਟ।
ਤੇ ਮੁਲਾਜ਼ਮ ਜਥੇਬੰਦੀਆਂ ਸੜਕਾਂ ਤੇ ਪ੍ਰਦਰਸ਼ਨ ਕਰ ਰਹੀਆਂ ਹੈ। ਪੀਆਰਟੀਸੀ, ਪਨਬੱਸ, ਰੋਡਵੇਜ ਦੇ ਕੱਚੇ ਮੁਲਾਜ਼ਮਾਂ, ਕੰਟਰੈਕਟ ਮੁਲਾਜ਼ਮਾਂ, ਠੇਕੇ ਮੁਲਾਜ਼ਮਾਂ ਤੇ ਵੱਲੋਂ ਇਹ ਸਪਸ਼ਟ ਕਹਿਣਾ ਕਿ ਇਹ ਉਹ ਸਰਕਾਰ ਹੈ ਜਿਹੜੀ ਸਾਡੇ ਨਾਲ ਵਾਅਦਾ ਕਰਕੇ ਆਈ ਸੀ ਕਿ ਵੋਟਾਂ ਪਾ ਦਿਓ, ਸਰਕਾਰ ਬਣਾ ਦਿਓ, ਆਉਂਦੇ ਹੀ ਪਹਿਲਾ ਹੁਕਮ ਤੁਹਾਨੂੰ ਪੱਕਿਆਂ ਕਰਨ ਦੇ ਕਰਾਂਗੇ। ਉਹ ਕਹਿੰਦੇ ਕਿ ਹਰ ਸੂਬੇ ਦੇ ਵਿੱਚ ਦੋ ਦੋ ਸਾਲਾਂ 'ਚ ਕੰਟਰੈਕਟਰ ਮੁਲਾਜ਼ਮ ਪੱਕੇ ਹੋ ਜਾਂਦੇ ਨੇ, ਪਰ ਇੱਥੇ ਵਾਰੀ ਨਹੀਂ ਆਉਂਦੀ, ਸਾਲ ਦਰ ਸਾਲ, ਸਰਕਾਰ ਦਰ ਸਰਕਾਰ। ਇਹ ਇਸ ਲਈ ਤਿੰਨ ਹਜ਼ਾਰ ਤੋਂ ਵੱਧ ਬੱਸਾਂ ਦਾ ਚੱਕਾ ਜਾਮ ਹੈ। ਤੇ ਉਧਰ ਪੰਜਾਬ ਸਰਕਾਰ ਦਮ ਭਰ ਰਹੀ ਕਿ ਅਸੀਂ ਬਦਲਵੇਂ ਹੱਲ ਕਰ ਰਹੇ ਹਾਂ। ਵੈਸੇ ਵੀ ਰੋਡਵੇਜ਼ ਦਾ ਜਿਸ ਕਦਰ ਭੱਠਾ ਬੈਠ ਰਿਹਾ, ਉਹਦੇ ਵਿੱਚ ਇੱਕ ਕਾਰਨ ਮੁਫਤ ਸਰਵਿਸ ਵੀ ਹੈਗੀ ਆ, ਪਰ ਕੱਲੀ ਮੁਫਤ ਸਰਵਿਸ ਕਰਕੇ ਭੱਠਾ ਨਹੀਂ ਬੈਠ ਰਿਹਾ, ਪ੍ਰਾਈਵੇਟਕਰਨ ਜਿਸ ਤਰ੍ਹਾਂ ਹੋ ਰਿਹਾ, ਜਿਹੜੀ ਲੀਡਰਸ਼ਿਪ ਨੇ ਪਹਿਰੇਦਾਰੀ ਕਰਨੀ ਸੀ ਸਰਕਾਰੀ ਬੱਸਾਂ ਦੀ, ਉਹਨਾਂ ਨੇ ਹੀ ਪੈਰਲਲ ਆਪਣੀਆਂ ਪ੍ਰਾਈਵੇਟ ਬੱਸਾਂ ਪਾਈਆਂ ਹੋਈਆਂ ਤੇ ਸਰਕਾਰ ਕਿਸੇ ਦੀ ਵੀ ਆਵੇ ਉਵੇਂ ਹੀ ਚੱਲਦੀਆਂ। ਹੁਣ ਵੀ ਔਰਬਿਟ ਉਵੇਂ ਹੀ ਚੱਲਦੀਆਂ। ਪਹਿਲਾਂ ਭਗਵੰਤ ਮਾਨ ਹੋਰੀ ਬੜਾ ਰੌਲਾ ਪਾਉਂਦੇ ਸੀ, ਹੁਣ ਔਰਬਿਟ ਕੋਈ ਨਹੀਂ ਰੁਕੀ, ਸਰਕਾਰ ਉਹਨਾਂ ਦੀ ਵੀ ਆ ਗਈ। ਤੇ ਉਲਟਾ ਇਹਨਾਂ ਦੇ ਵਿੱਚ ਵੀ ਕਿੰਨੇ ਬੰਦੇ ਹੈਗੇ ਜਿਨ੍ਹਾਂ ਦੀਆਂ ਆਪਣੀਆਂ ਬੱਸਾਂ ਹੈਗੀਆਂ, ਦੂਜੀਆਂ ਪਾਰਟੀਆਂ ਜਿਨ੍ਹਾਂ 'ਚ ਹੈਗੀਆਂ ਉਹਦੀ ਟਰਾਂਸਪੋਰਟ, ਹੁਣ ਤਾਂ ਬੱਸਾਂ ਵਾਲੇ ਵੀ ਨਾਲ ਰਲਾ ਲਏ। ਸੋ ਇਸ ਲਈ ਜਿਹਨੂੰ ਕੱਲ੍ਹ ਤੱਕ ਮਾਫੀਆ ਕਹਿੰਦੇ ਸੀ ਹੁਣ ਉਹ ਨਾਲ ਨੇ। ਸੋ ਇਹ ਸਾਰੇ ਸਵਾਲ ਜਵਾਬ ਭਾਲਦੇ ਨੇ ਕਿ ਜਨਾਬ ਸਰਕਾਰ ਜਿਹਦੀ ਮਰਜ਼ੀ ਆਵੇ, ਲੁੱਟ ਲੋਕਾਂ ਦੀ ਹੋਣੀ ਆ, ਮੁਸ਼ਕਲ ਲੋਕਾਂ ਦੀ ਹੋਣੀ ਆ, ਧੋਖਾ ਲੋਕਾਂ ਨਾਲ ਹੋਣਾ, ਚਾਹੇ ਉਹ ਮੁਲਾਜ਼ਮ ਦੇ ਰੂਪ 'ਚ ਹੋਵੇ ਤੇ ਚਾਹੇ ਉਹ ਸਵਾਰੀਆਂ ਦੇ ਰੂਪ 'ਚ ਹੋਵੇ। ਸੋ ਬੜੀ ਔਖਾਈ ਦੇ ਵਿੱਚੋਂ ਇਹ ਸਾਰਾ ਪ੍ਰਕਿਰਿਆ ਲੰਘ ਰਹੀ ਹੈ ਤੇ ਘਾਟੇ ਵਾਲੀ ਪ੍ਰਕਿਰਿਆ ਦੇ ਲਈ ਕੌਣ ਜ਼ਿੰਮੇਵਾਰ ਹੈ, ਇਹ ਸਵਾਲ ਵੱਡਾ ਹੈ ਤੇ ਮੁਲਾਜ਼ਮ ਆਪਣੀ ਹੱਕੀ ਲੜਾਈ ਲੜਾਈਆਂ ਲਈ ਸੜਕਾਂ ਤੇ। ਇਹ ਸਭ ਦੇ ਦਰਮਿਆਨ ਭਾਰਤ ਦੇ ਵਿੱਚ ਇੱਕ ਨਵਾਂ ਖਤਰਾ ਖੜਾ ਹੋ ਗਿਆ ਜੀ। ਕਹਿੰਦੇ ਕਰੋਨਾ ਵਾਇਰਸ ਵਰਗਾ ਇੱਕ ਵਾਇਰਸ ਹੋਰ ਐਂਟਰ ਕਰ ਰਿਹਾ ਲਗਾਤਾਰ। ਕਹਿੰਦੇ ਜੀ ਕੇਸ ਸਾਹਮਣੇ ਆਉਣ ਲੱਗੇ ਨੇ, ਛੋਟੇ ਬੱਚਿਆਂ ਦੇ ਵਿੱਚ ਇਹ ਵਾਇਰਸ ਪਾਇਆ ਗਿਆ, ਐਚ ਐਮ ਪੀ ਵੀ ਨਾਂ ਦਾ ਇਹ ਵਾਇਰਸ। ਕਹਿੰਦੇ ਜੀ ਕਰਨਾਟਕਾ 'ਚ ਦੋ ਕੇਸ ਆ ਗਏ, ਤਾਮਿਲਨਾਡੂ 'ਚ ਦੋ ਕੇਸ ਆ ਗਏ, ਗੁਜਰਾਤ 'ਚ ਇੱਕ ਕੇਸ ਆ ਗਿਆ ਤੇ ਛੋਟੇ ਬੱਚਿਆਂ 'ਚ ਪਾਇਆ ਗਿਆ। ਤੇ ਮੀਡੀਆ ਦੇ ਉੱਤੇ ਇਹਨੂੰ ਲੈ ਕੇ ਖੂਬ ਹੋ ਹੱਲਾ ਪੈ ਰਿਹਾ, ਰੌਲਾ ਪੈ ਰਿਹਾ। ਪਰ ਇਹ ਸਭ ਦੇ ਦਰਮਿਆਨ ਮਾਹਰ ਡਾਕਟਰਾਂ ਦਾ ਕਹਿਣਾ ਕਿ ਘਬਰਾਉਣ ਦੀ ਲੋੜ ਨਹੀਂ, ਇਹ ਕੋਈ ਕਰੋਨਾ ਵਾਇਰਸ ਨਹੀਂ ਹੈਗਾ, ਇਹ ਕੋਈ ਅਜਿਹਾ ਚੀਨੀ ਵਾਇਰਸ ਨਹੀਂ ਹੈਗਾ ਜਿਹਦੇ ਨਾਲ ਜਾਨਲੇਵਾ ਖਤਰਾ ਹੈ। ਇਹ ਕਹਿੰਦੇ ਕਿ ਠੰਡ ਦੇ ਕਾਰਨ ਅਕਸਰ ਅਜਿਹਾ ਜਿਹੜਾ ਵਾਇਰਸ ਹੈ ਉਹ ਐਂਟਰ ਕਰਦਾ ਹੈ ਤੇ ਉਹਦੇ ਨਾਲ ਨਮੂਨੀਆ ਤੱਕ ਦੀ ਸਥਿਤੀ ਆ ਜਾਂਦੀ ਹੈ। ਇਸ ਲਈ ਇਹ ਰੂਟੀਨ ਠੰਡ ਦੇ ਵਿੱਚ ਆਉਣ ਵਾਲਾ ਵਾਇਰਸ ਹੈ। ਸਰਦੀ ਜ਼ੁਕਾਮ ਦੇ ਨਾਲ ਬੁਖਾਰ ਦੀ ਪ੍ਰਕਿਰਿਆ ਦੇ ਤਹਿਤ ਜਿਹੜੇ ਬੱਚੇ ਚੁੱਲ ਜਾਂਦੇ ਨੇ ਉਹੇ ਜਿਹਾ ਇਹ ਉਹੇ ਜਿਹਾ ਕਰੋਨਾ ਨਹੀਂ, ਪਰ ਦੁੱਧ ਦਾ ਫੁੱਕਿਆ ਲੱਸੀ ਨੂੰ ਵੀ ਫੂਕਾ ਮਾਰ ਕੇ ਪੀਂਦਾ। ਸੋ ਵਾਇਰਸ ਜਾਨਲੇਵਾ ਜਾਂ ਗੰਭੀਰ ਨਹੀਂ ਹੈ, ਇਹ ਦਹਾਕਿਆਂ ਬੱਧੀ ਉਹ ਕਹਿੰਦੇ ਕਿ ਸਰਦੀ ਦੇ ਵਿੱਚ ਹੋਣ ਵਾਲੀ ਬਿਮਾਰੀ ਹੈ। ਭਾਰਤ 'ਚ ਹਰ ਸਾਲ ਚਾਰ ਪਰਸੈਂਟ ਲੋਕਾਂ ਨੂੰ ਐਚ ਐਮ ਪੀ ਵੀ ਆਪਣੇ ਕਬਜ਼ੇ 'ਚ ਲੈਂਦਾ ਤੇ ਅਕਸਰ ਸਰਦੀਆਂ ਦੇ ਵਿੱਚ ਅਜਿਹਾ ਹੁੰਦਾ। ਇਸ ਲਈ ਕਹਿੰਦੇ ਕਿ ਇਹਨੂੰ ਇੰਜ ਡਰਾ ਤਮ ਡਰਾਉਣ ਦੀ ਪ੍ਰਕਿਰਿਆ ਵੱਲ ਨਾ ਵਧਾਇਆ ਜਾਵੇ। ਹਾਂ, ਠੀਕ ਹੈ, ਚੇਤਨ ਰਹਿਣਾ, ਸੁਚੇਤ ਰਹਿਣਾ, ਮੈਡੀਕਲ ਤੌਰ ਦੇ ਉੱਤੇ ਚੁਕੰਨੇ ਰਹਿਣਾ, ਸਰਕਾਰਾਂ ਦਾ ਵੀ ਇਸ ਮਸਲਿਆਂ ਤੇ ਨਜ਼ਰਸਾਨੀ ਕਰਨਾ ਇੱਕ ਚੰਗਾ ਪਹਿਲੂ ਹੈ, ਪਰ ਕੁਝ ਸਾਡੀਆਂ ਮੀਡੀਆ ਦੀਆਂ ਧਿਰਾਂ ਇਸ ਕਦਰ ਡਰ ਭੈ ਪੈਦਾ ਕਰਦੀਆਂ, ਲੋਕਾਂ 'ਚ ਸਹਿਮ ਪੈਦਾ ਹੋ ਜਾਂਦਾ। ਇਸ ਲਈ ਮਾਹਰ ਡਾਕਟਰਾਂ ਦਾ ਮੈਂ ਵੱਖ-ਵੱਖ ਵਿਭਾਗੀ, ਵੱਖ-ਵੱਖ ਸਰਕਾਰੀ, ਵੱਖ-ਵੱਖ ਵਿਭਾਗਾਂ ਦੇ ਮੁਖੀ ਹੈ, ਹੁਣ ਉਹਨਾਂ ਡਾਕਟਰਾਂ ਦੀਆਂ ਰਾਏ ਪੜ੍ਹ ਰਿਹਾ ਸੀਗਾ। ਉਹਨਾਂ ਨੇ ਸਪਸ਼ਟ ਕਿਹਾ ਕਿ ਇਹ ਵਾਇਰਸ ਕੋਈ ਜਾਨਲੇਵਾ ਨਹੀਂਗਾ। ਜਿਹੜੇ ਪੰਜ ਬੱਚਿਆਂ 'ਚ ਵਾਇਰਸ ਪਾਇਆ ਗਿਆ ਸੀ, ਉਹਨਾਂ 'ਚੋਂ ਚਾਰ ਠੀਕ ਹੋ ਕੇ ਘਰੇ ਜਾ ਚੁੱਕੇ ਨੇ। ਇਸ ਲਈ ਅਜਿਹੀ ਕੋਈ ਉਹ ਨਹੀਂ ਗੀ, ਇਹ ਸਰਦੀਆਂ 'ਚ ਅਕਸਰ ਹੋ ਜਾਂਦਾ। ਹਾਂ, ਪਰ ਦੁਨੀਆ ਭਰ 'ਚ H M P V virus ਨੂੰ ਲੈ ਕੇ ਇੱਕ ਵਾਰ ਫਿਰ ਚਰਚਾ ਤੁਰੀ ਹੈ। ਉਸੇ ਚਰਚਾ 'ਚੋਂ ਅਸੀਂ ਖਬਰਾਂ ਲੈ ਕੇ ਹਾਜ਼ਰ ਸੀ। ਬਹੁਤ ਬਹੁਤ ਸ਼ੁਕਰੀਆ। ਤੁਸੀਂ ਵੇਖਦੇ ਰਹੋ ਦਾ T V N R I. ਧੰਨਵਾਦ।